ਅੱਜ ਅਸੀਂ ਮਨਚੂਰੀਅਨ ਬਣਾਉਣ ਲੱਗੇ ਆ ਬੰਦ ਗੋਭੀ ਦੇ, ਤੇ ਬਹੁਤ ਸਾਰੀਆਂ ਸਬਜ਼ੀਆਂ ਪਾਵਾਂਗੇ ਹੋਰ ਵੀ, ਤੇ ਤੁਹਾਨੂੰ ਦੱਸਦੇ ਆ, ਅੱਜ ਵਿਖਾਉਂਦੇ ਆ ਵੀ ਕਿਸ ਤਰ੍ਹਾਂ ਵੀਡੀਓ ਆਪਾਂ ਬਣਾਉਂਦੇ ਤੇ ਕਿਸ ਤਰ੍ਹਾਂ ਇਹ ਮਤਲਬ ਮਨਚੂਰੀਅਨ ਬਣਦੇ ਆ। ਆ ਆਪਾਂ ਨਾ ਬੰਦ ਗੋਭੀ ਲਈ ਆ, ਬੰਦ ਗੋਭੀ ਦਾ ਇੱਕ ਫੁੱਲ ਲਿਆ ਮੈਂ। ਮਨਚੂਰੀਅਨ ਅਸਲ ਵਿੱਚ ਰੈਸਪੀ ਇਦਾਂ ਹੀ ਬਣਦੀ ਆ ਜਿੱਦਾਂ ਅਸੀਂ ਬਣਾਉਣ ਲੱਗੇ, ਇਹ ਬਿਲਕੁਲ ਇਹੀ ਰੈਸਪੀ ਬਹੁਤ ਵਧੀਆ ਆ ਤੇ ਇਹੀ ਵਧੀਆ ਬਣਦੀ ਆ। ਆਪਾਂ ਬੰਦ ਗੋਭੀ ਦਾ ਫੁੱਲ ਲਿਆ ਆ। ਇਹ ਬੰਦ ਗੋਭੀ ਦਾ ਫੁੱਲ ਅਸੀਂ ਜਿਹੜਾ ਆ ਮੋਟਾ ਮੋਟਾ ਇਹਨੂੰ ਅਸੀਂ ਕੱਟ ਲਵਾਂਗੇ। ਇਹਨੂੰ ਸਾਰੇ ਫੁੱਲ ਨੂੰ ਆਪਾਂ ਇਸੇ ਤਰ੍ਹਾਂ ਹੀ ਕੱਟ ਲਵਾਂਗੇ। ਧੋ ਬਣਾ ਕੇ ਸਾਫ਼ ਕਰ ਲਿਆ ਸੀ, ਬਹੁਤ ਵਧੀਆ ਸੀ, ਤੇ ਕੱਟ ਕੇ ਇਹਨੂੰ ਅਸੀਂ, ਤੇ ਹੁਣ ਅਸੀਂ ਇਹਨੂੰ ਨਾ ਮਿਕਸੀ ਦੇ ਗ੍ਰੈ ਇਹਦੇ 'ਚ ਪਾਵਾਂਗੇ ਜੱਗ ਵਿੱਚ। ਇੱਕ ਗੱਲ ਆ, ਭਾਵੇਂ ਮਿਕਸੀ ਦੇ ਵਿੱਚ ਪਾ ਕੇ ਗ੍ਰਾਈਂਡ ਕਰ ਲਓ ਤਾਂ ਵੀ ਕੋਈ ਗੱਲ ਨਹੀਂ, ਚਾਹੇ ਇਹਨੂੰ ਕੱਦੂਕਸ ਕਰ ਲਓ ਤਾਂ ਵੀ ਕੋਈ ਗੱਲ ਨਹੀਂ, ਚਾਹੇ ਬਰੀਕ ਬਰੀਕ ਕੱਟ ਵੀ ਸਕਦੇ ਹੋ ਤੁਸੀਂ। ਤਿੰਨਾਂ ਕੰਮਾਂ ਦੇ ਵਿੱਚੋਂ ਜਿਹੜਾ ਤੁਹਾਨੂੰ ਈਜ਼ੀ ਲੱਗਦਾ ਉਹ ਕੰਮ ਹੀ ਕਰ ਸਕਦੇ ਹੋ। ਤੇ ਮੈਨੂੰ ਤੇ ਆਹੀ ਕੰਮ ਈਜ਼ੀ ਲੱਗਾ ਜਿਹੜਾ ਮੈਂ ਕਰਨ ਲੱਗੀ ਆ, ਗ੍ਰਾਈਂਡ ਕਰਨ ਲੱਗੀ ਆ ਮੈਂ, ਤੇ ਮੈਨੂੰ ਇਹੀ ਕੰਮ ਬਹੁਤ ਵਧੀਆ ਲੱਗਾ ਤੇ ਸੌਖਾ ਏ, ਤੇ ਮੈਂ ਕਿਹਾ ਚੱਲ ਇਦਾਂ ਬਣਾਉਣੀ ਆ। ਤੇ ਮਨਚੂਰੀਅਨ ਵੀ ਇੰਨੇ ਸਵਾਦ ਬਣਦੇ ਆ ਕਿ ਬਹੁਤ ਹੀ ਵਧੀਆ। ਹੁਣ ਆਪਾਂ ਇਹਨਾਂ ਨੂੰ ਗ੍ਰਾਈਂਡ ਕਰਕੇ ਲੈ ਆਂਦਾ ਏ। ਆ ਦੇਖੋ, ਪਾਣੀ ਤੋਂ ਬਗੈਰ ਗ੍ਰਾਈਂਡ ਕੀਤੇ ਨੇ, ਕੋਈ ਪਾਣੀ ਨਹੀਂ ਪਾਇਆ ਵਿੱਚ ਮਾਸਾ ਜਿੰਨਾ ਵੀ, ਤੇ ਇਦਾਂ ਹੀ ਗ੍ਰਾਈਂਡ ਕੀਤੇ ਨੇ। ਹੁਣ ਆਪਾਂ ਇੱਕ ਡੂੰਘੇ ਦੇ ਵਿੱਚ ਇਹਨਾਂ ਨੂੰ ਬਰਤਨ ਦੇ ਵਿੱਚ ਕੱਢ ਲਿਆ ਏ। ਇਹਦੇ ਆ ਜਿਹੜਾ ਲਿਆਂਦਾ ਬਣਾ ਕੇ ਬੰਦ ਗੋਭੀ ਦਾ ਮਿਕਸਚਰ, ਉਹ ਆਪਾਂ ਇਹਦੇ ਵਿੱਚ ਕੱਢ ਲਿਆ ਏ। ਦੇਖੋ, ਇੱਕ ਗੱਲ ਆ, ਆਪਾਂ ਬਹੁਤ ਜ਼ਿਆਦਾ ਇਹਨਾਂ ਨੂੰ ਬਰੀਕ ਨਹੀਂ ਕੀਤਾ ਹੈਗਾ, ਥੋੜ੍ਹੇ ਜਿਹੇ ਮਤਲਬ ਜਿੱਦਾਂ ਦੋ ਨੰਬਰ ਦਾ ਪਿਆਜ਼ ਆਪਾਂ ਕਰਦੇ ਆ ਨਾ ਮਿਕਸੀ ਦੇ ਉੱਤੇ, ਉਹੀ ਚੀਜ਼ ਵਾਂਗਰ ਕੀਤਾ ਏ। ਤੇ ਆਹ ਮੇਰੇ ਕੋਲ ਤਿੰਨ ਚਮਚੇ ਹੈਗੇ ਆ ਉਹਦੇ ਮੈਦੇ ਦੇ, ਮੈਂ ਉਹ ਪਾਤੇ ਨੇ। ਪਹਿਲਾਂ ਸਭ ਤੋਂ ਮੈਂ ਮੈਦੇ ਦੇ ਤਿੰਨ ਚਮਚੇ ਪਾਏ ਨੇ। ਆਹ ਕੌਰਨਫਲਾਰ ਦੇ ਮੈਂ ਹੈਗੇ ਆ ਮੇਰੇ ਕੋਲ ਢਾਈ ਚਮਚੇ, ਇਹ ਮੈਂ ਥੋੜ੍ਹਾ ਜਿਹਾ ਘੱਟ ਕੁਆਂਟਿਟੀ ਦੇ ਵਿੱਚ ਪਾਇਆ ਥੋੜ੍ਹਾ ਜਿਹਾ, ਕਿਉਂਕਿ ਜਿੰਨਾ ਮੈ ਥੋੜ੍ਹਾ ਮੈਦਾ ਜ਼ਿਆਦਾ ਪਾਇਆ ਆ ਜੋੜ ਲਾਉਣ ਵਾਸਤੇ, ਤੇ ਜਿਹੜਾ ਕੌਰਨਫਲਾਰ ਆ ਥੋੜ੍ਹਾ ਜਿਹਾ ਘੱਟ ਪਾਇਆ ਮੈਂ। ਆ ਦੇਗੀ ਮਿਰਚ ਦਾ ਅੱਧਾ ਚਮਚਾ ਮੈਂ ਪਾਇਆ ਜੇ। ਆਹ ਕੁੱਟੀਆਂ ਹੋਈਆਂ ਕਾਲੀਆਂ ਮਿਰਚਾਂ ਦਾ ਅੱਧਾ ਚਮਚਾ ਪਾ ਦਿੱਤਾ ਮੈਂ। ਆਹ ਮੈਂ ਪਾਇਆ ਜੀਰਾ ਧਨੀਆ ਪਾਊਡਰ, ਸੌਰੀ, ਆਹ ਮੈਂ ਪਾਇਆ ਜੀਰਾ ਪਾਊਡਰ। ਇਹ ਮੈਂ ਨਮਕ ਪਾਇਆ ਹੈ, ਸਵਾਦ ਅਨੁਸਾਰ ਨਮਕ ਪਾ ਪਾਉਣਾ ਚਾਹੀਦਾ ਆਪਣੇ, ਕਿਉਂਕਿ ਇਹਦੇ 'ਚ ਨਮਕ ਦੋ ਤਿੰਨ ਵਾਰੀ ਪੈਂਦਾ, ਇਸ ਕਰਕੇ ਇਹਨਾਂ ਨੂੰ ਧਿਆਨ ਨਾਲ ਪਾਉਣਾ ਚਾਹੀਦਾ। ਤੇ ਆਹ ਮੈਂ ਚਿੱਲੀ ਫਲੇਕਸ ਪਾਤੇ ਥੋੜ੍ਹੇ ਜਿਹੇ।
ਤੇ ਹੁਣ ਮੈਂ ਇਹਨਾਂ ਨੂੰ ਸਾਰੇ ਨੂੰ ਮਿਕਸ ਕਰ ਲਵਾਂਗੀ। ਮਿਕਸ ਕਰਾਂਗੀ ਇਸ ਤਰ੍ਹਾਂ ਕਿ ਮੈਂ ਬਹੁਤ ਜ਼ਿਆਦਾ ਆਟੇ ਵਾਂਗਰ ਨਹੀਂ ਗੁੰਨਣਾ ਇਹ। ਇਹ ਜਿਹੜਾ ਘੋਲ ਹੁੰਦਾ ਵਾ, ਇਹਨੂੰ ਬਹੁਤ ਜ਼ਿਆਦਾ ਘੁੱਟ-ਘੁੱਟ ਕੇ ਨਹੀਂ ਗੁੰਨਣਾ ਚਾਹੀਦਾ, ਇਹਨੂੰ ਪੋਲਾ ਪੋਲਾ ਰੱਖਣਾ। ਜਿਹੜੇ ਨਾ ਇਹਦੇ ਜਿਹੜੇ ਗੋਲ ਗੋਲ ਗੋਲੇ ਬਣਨੇ ਆ, ਉਹ ਅੰਦਰੋਂ ਪੱਕ ਸਕਣ, ਤੇਲ ਦੇ ਵਿੱਚ ਮਤਲਬ ਪੱਕ ਸਕਣ ਆਰਾਮ ਨਾਲ। ਜਾਣੀ ਕਿ ਜੇ ਆਪਾਂ ਬਹੁਤ ਜ਼ਿਆਦਾ ਘੁੱਟ ਦਾਂਗੇ ਤੇ ਉਹ ਮਤਲਬ ਉਹਨਾਂ ਦਾ ਪੋਲਾ ਕੰਮ ਖਤਮ ਹੋ ਜਾਣਾ, ਪੋਲਾਪਨ ਖਤਮ ਹੋ ਜਾਣਾ, ਉਹ ਬਾਹਰੋਂ ਤੇ ਪੱਕ ਜਾਣਗੇ, ਅੰਦਰੋਂ ਉਹਨਾਂ ਨੇ ਕੱਚੇ ਰਹਿ ਜਾਣਾ। ਆਪਾਂ ਬਸ ਇੱਦਾਂ ਮਾੜਾ ਜਿਹਾ ਮਿਕਸ ਕਰਕੇ ਹੀ ਇਹਨੂੰ ਤੇ ਇਹਦੇ ਗੋਲੇ ਵੱਟ ਲੈਣੇ ਆ, ਬਸ ਬਣਾ ਲੈਣੇ ਗੋਲੇ, ਜਾਣੀ ਕਿ ਗੋਲ ਗੋਲ ਜਿਹਾ ਇੱਦਾਂ ਬਣਾ ਲੈਣੇ ਇਹਦੇ। ਤੁਹਾਨੂੰ ਵਿਖਾਨੀ ਆ ਮੈਂ ਕਿੱਦਾਂ ਬਣਾਉਣੇ ਆ। ਆਟਾ ਬਸ ਇੰਨਾ ਹੀ, ਦੇਖੋ ਤੁਹਾਡੇ ਸਾਹਮਣੇ ਮੈਂ ਸਿਰਫ ਮਿਲਾਇਆ ਹੀ ਆ ਆਟੇ ਨੂੰ, ਕੋਈ ਮੁੱਠੀ ਨਹੀਂ ਦਿੱਤੀ, ਕੋਈ ਜ਼ੋਰ ਨਹੀਂ ਲਾਇਆ ਵੀ ਮਤਲਬ ਬਹੁਤ ਜ਼ਿਆਦਾ ਗੁੰਨਿਆ ਹੋਵੇ ਨਾ। ਆ ਦੇਖੋ, ਵਿੱਚੋਂ ਸਬਜ਼ੀਆਂ ਲੱਭਣ ਡਈਆਂ, ਬੰਦ ਗੋਭੀ ਲੱਭਣ ਡਈ ਆ, ਪੋਲੀ ਪੋਲੀ ਐਵੇਂ ਗੋਲ ਜਿਹੇ ਕਰ ਲਏ ਨੇ ਬਸ ਇਹੋ ਜਿਹੇ ਪੋਲੇ ਪੋਲੇ ਹੱਥਾਂ ਨਾਲ ਇੱਦਾਂ ਨਾ ਆਪਾਂ ਮਤਲਬ ਜਿਹੜਾ ਆ ਇਹਨੂੰ ਇੱਦਾਂ ਰੱਖੀ ਜਾਣਾ ਏ। ਇਹ ਸਵਾਦ ਵੀ ਤਾਂ ਹੀ ਲੱਗਦੇ ਆ ਜੇ ਵਿੱਚੋਂ ਵੀ ਪੱਕੇ ਹੋਣ ਤਾਂ। ਆਪਾਂ ਇਸੇ ਤਰ੍ਹਾਂ ਹੀ ਇਹਨੂੰ ਮਤਲਬ ਵਧੀਆ ਤਰ੍ਹਾਂ ਇੱਕ ਆਕਾਰ ਦੇ ਦੇਣਾ ਵਾ, ਇਹਨਾਂ ਨੇ ਆਪੇ ਗੋਲ ਹੋ ਕੇ ਇੱਦਾਂ ਤੇ ਬਹੁਤ ਹੀ ਵਧੀਆ ਚੀਜ਼ ਬਣ ਜਾਣੀ ਹੈ। ਮੈਂ ਤਾਂ ਜਿੰਨੇ ਚਾਹੀਦੇ ਸੀ ਓਨੇ ਕੁ ਬਣਾਏ ਆ, ਤੁਹਾਨੂੰ ਜਿੰਨੇ ਚਾਹੀਦੇ ਹੁੰਦੇ ਫਿਰ ਜ਼ਿਆਦਾ ਵੀ ਬਣਾ ਸਕਦੇ ਹੋ ਤੁਸੀਂ। ਤੇ ਢਾਬੇ ਸਟਾਈਲ ਦੇ ਬਣਦੇ ਆ ਮਨਚੂਰੀਅਨ। ਤੁਸੀਂ ਕਿਤੇ ਇਸ ਤਰ੍ਹਾਂ ਰੈਸਪੀ ਬਣਾਓਗੇ ਤੇ ਤੁਸੀਂ ਬਹੁਤ ਹੀ ਵਧੀਆ ਮੰਨੀ ਜਾਊਗੀ ਇਹ ਰੈਸਪੀ ਕਿ ਬਹੁਤ ਹੀ ਵਧੀਆ ਚੀਜ਼ ਹੈਗੀ ਆ। ਗੋਭੀ ਦਾ ਕੋਈ ਕੋਈ ਪੱਤਰ ਵਿੱਚ ਜਿੱਦਾਂ ਮਿਕਸੀ ਤੇ ਕੋਈ ਨਾ ਕੋਈ ਤਾਂ ਥੋੜ੍ਹਾ ਮੋਟਾ ਰਹਿ ਜਾਂਦਾ ਏ, ਚਲੋ ਕੋਈ ਗੱਲ ਨਹੀਂ। ਬਾਕੀ ਇਸ ਤਰ੍ਹਾਂ ਕਰਕੇ ਤੇ ਸਾਰੇ ਗੋਲੇ ਜਿਹੇ ਬਣਾ ਲੈਣੇ ਬਸ, ਬਹੁਤੇ ਘੁੱਟ ਘੁੱਟ ਕੇ ਇਹਨਾਂ ਨੂੰ ਬਸ ਗੋਲ ਨਹੀਂ ਕਰਨਾ, ਬਸ ਇਹ ਧਿਆਨ ਰੱਖਣਾ। ਆਹ ਹੁਣ ਇਹ ਬਣਾ ਲਏ ਨੇ ਮੈਂ ਗੋਲ ਜਿਹੇ ਇੱਦਾਂ ਦੇ ਹੀ, ਇਹਨਾਂ ਨੇ ਬਹੁਤ ਹੀ ਵਧੀਆ ਬਣ ਜਾਣਾ ਆ। ਹੁਣ ਮੈਂ ਤੇਲ ਧਰ ਦਿੱਤਾ ਆ, ਤੇਲ ਮੈਂ ਦੇਖ ਲਿਆ ਤੇਲ, ਉਹ ਦੇਖੋ ਮੈਂ ਵਿੱਚ ਪਾਇਆ ਸੀ ਥੋੜ੍ਹਾ ਆਟਾ ਤੇ ਦੇਖ ਲਿਆ ਵੀ ਬਹੁਤ ਗਰਮ ਹੋ ਗਿਆ ਤੇਲ। ਤੇ ਆਹ ਦੇਖੋ, ਹੁਣ ਮੈਂ ਸਾਰੇ ਗੋਲੇ ਜਿਹੜੇ ਆ ਇਹਦੇ ਵਿੱਚ ਪਾ ਦੇਵਾਂਗੀ, ਇਹ ਜਿਹੜੇ ਬਣਾਏ ਹੋਏ ਆ ਮਨਚੂਰੀਅਨ ਸਾਰੇ ਪਾ ਦਾਂਗੀ ਮੈਂ। ਦੋ ਜਾਂ ਅੱਧਾ ਮਿੰਟ ਜਾਂ ਇੱਕ ਮਿੰਟ ਤੱਕ ਇਹਨਾਂ ਨੂੰ ਮੈਂ ਨਹੀਂ ਛੇੜਾਂਗੀ। ਇੱਕ ਪਾਸਾ ਇਹਨਾਂ ਦਾ ਥੋੜ੍ਹਾ ਜਿਹਾ ਲਾਲ ਹੋ ਜਾਏਗਾ ਤੇ ਫਿਰ ਮੈਂ ਕਰਾਂਗੀ। ਹੁਣ ਮੈਂ ਨਾ ਸੇ ਜਿਹੜਾ ਮਤਲਬ ਥੱਲੇ ਗੈਸ ਬਾਲਿਆ ਆ, ਥੋੜ੍ਹਾ ਜਿਹਾ ਘੱਟ ਕਰ ਦੇਵਾਂਗੀ, ਕਿਉਂਕਿ ਬਹੁਤ ਜ਼ਿਆਦਾ ਗੈਸ ਜਿਹੜਾ ਆ ਫਿਰ ਇਹ ਮਤਲਬ ਇਹਦੇ ਵਾਸਤੇ ਨੁਕਸਾਨ ਕਰੇਗਾ ਤੇ ਸਾੜੇਗਾ ਇਹਨਾਂ ਨੂੰ। ਥੋੜ੍ਹਾ ਸੇਕ ਜਿਹੜਾ ਘੱਟ ਕਰੂੰਗੀ ਤੇ ਫਿਰ ਬਹੁਤ ਵਧੀਆ ਪੱਕਣਗੇ ਇਹ। ਆਹ ਦੇਖੋ, ਆਪਾਂ ਇੱਦਾਂ ਹੁਣ ਥਲ ਦੇਵਾਂਗੇ ਮਾੜੇ ਮਾੜੇ।
ਇੱਦਾਂ ਹੀ ਅਲਟ ਪਲਟ ਕਰਕੇ ਤੇ ਬਸ ਇੱਕੋ ਵਾਰੀ 'ਚ ਹੀ ਇਹ ਪੱਕ ਜਾਂਦੇ ਆ। ਦੁਬਾਰਾ ਦੁਬਾਰਾ ਪਕਾਉਂਦੇ ਜਿਹੜੇ ਉਹ ਪਕੌੜਿਆਂ ਪਕੌੜੇ ਜਿਹੜੇ ਆ, ਉਹਨਾਂ ਦਾ ਜ਼ਰਾ ਕੁ ਹੁੰਦਾ ਵੀ ਉਹਨਾਂ ਨੂੰ ਪਕਾਉਣਾ ਚਾਹੀਦਾ, ਕਿਉਂਕਿ ਉਹ ਵੇਸਣ ਹੁੰਦਾ, ਬਹੁਤਾ ਬਰੀਕ ਹੁੰਦਾ। ਅਤੇ ਇਹਦੇ 'ਚ ਤਾਂ ਸਬਜ਼ੀਆਂ ਪਈਆਂ ਹੋਈਆਂ, ਇਹਨਾਂ ਨੂੰ ਤਾਂ ਕੋਈ ਗੱਲ ਨਹੀਂ, ਇਹ ਤਾਂ ਇੱਦਾਂ ਹੀ ਪੱਕ ਜਾਣੇ ਨੇ, ਬਹੁਤ ਹੀ ਵਧੀਆ ਪੱਕ ਜਾਣੇ ਨੇ। ਅਤੇ ਜੇ ਨਹੀਂ ਕਿਸੇ ਕੋਲ ਸੂਤਰ ਆਉਂਦਾ ਕੰਮ, ਤਾਂ ਫਿਰ ਉਹ ਇੱਕ ਵਾਰੀ ਕੱਚੇ ਕੱਢ ਕੇ ਅਤੇ ਉਹਨਾਂ ਨੂੰ ਦੁਬਾਰਾ ਠੰਡੇ ਕਰਕੇ ਫਿਰ ਪਾ ਦਿਓ ਤੇਲ 'ਚ, ਫਿਰ ਤਾਂ ਬਹੁਤ ਹੀ ਵਧੀਆ ਚੀਜ਼ ਬਣ ਜਾਂਦੀ, ਹੋਰ ਵੀ ਵਧੀਆ ਬਣ ਜਾਂਦਾ ਕੰਮ। ਪਰ ਮੈਂ ਤਾਂ ਇੱਦਾਂ ਹੀ ਪਕਾ ਦੇਣੇ ਨੇ, ਬਹੁਤ ਵਧੀਆ ਪਕਾਉਣੇ ਨੇ ਮੈਂ। ਇੱਦਾਂ ਕਿ ਜਿਹੜਾ ਤੇਲ ਹੁੰਦਾ ਉਹਦਾ ਟੈਂਪਰੇਚਰ ਦਾ ਪਤਾ ਲੱਗ ਜੇ ਤਾਂ ਫਿਰ ਤਾਂ ਬਹੁਤ ਹੀ ਵਧੀਆ ਚੀਜ਼ ਆ। ਜਿਹੜਾ ਮਤਲਬ ਟੈਂਪਰੇਚਰ ਵੇਖ ਲੈਂਦਾ ਤੇਲ ਦਾ ਵੀ ਇਹਨੇ ਸਾੜਨੇ ਨਹੀਂ ਤੇਲ ਨੇ, ਉਹ ਤਾਂ ਇੱਕੋ ਵਾਰੀ 'ਚ ਹੀ ਬਹੁਤ ਵਧੀਆ ਬਣਾ ਲੈਂਦਾ। ਹੁਣ ਇਹ ਸਾਰੇ ਬਣ ਗਏ ਨੇ, ਇਹਨਾਂ ਨੂੰ ਹੁਣ ਆਪਾਂ ਬਾਹਰ ਕੱਢ ਲਵਾਂਗੇ। ਦੇਖੋ ਕਿੰਨੇ ਸੋਹਣੇ ਹੋਏ ਨੇ, ਬਹੁਤ ਹੀ ਵਧੀਆ ਕ੍ਰਿਸਪੀ ਬਣੇ ਨੇ। ਇਹ ਅੰਦਰੋਂ ਵੀ ਬਹੁਤ ਸੋਹਣੇ ਬਣ ਗਏ ਨੇ, ਪੋਲੇ ਹੋਏ ਨੇ ਅੰਦਰੋਂ, ਬਿਲਕੁਲ ਪੋਲੇ। ਤੇ ਇਹੋ ਜਿਹੇ ਸਾਨੂੰ ਚਾਹੀਦੇ ਸੀਗੇ। ਤੁਹਾਨੂੰ ਹੁਣ ਮੈਂ ਵਿਖਾਨੀ ਆ, ਥੋੜ੍ਹੇ ਜਿਹੇ ਗਰਮ ਬੜੇ ਆ ਇਹ, ਗਰਮ ਬਹੁਤ ਆ ਇਹ। ਆਹ ਦੇਖੋ, ਆਹ ਦੇਖੋ ਆਵਾਜ਼ ਕਿੱਦਾਂ ਆ ਰਹੀ ਹੈ, ਬਹੁਤ ਆਵਾਜ਼ ਆ ਰਹੀ ਹੈ ਇਹਦੀ। ਹੁਣ ਤੋੜ ਕੇ ਵੀ ਵਿਖਾਉਂਦੇ ਆ ਤੁਹਾਨੂੰ, ਗਰਮ ਬੜੇ ਇੱਕ ਤੇ। ਆਹ ਦੇਖੋ, ਆਹ ਦੇਖੋ ਪੋਲੇ ਆ ਅੰਦਰੋਂ, ਆਹ ਦੇਖੋ ਇੱਕਦਮ ਪੋਲੇ ਪੱਕੇ। ਹੁਣ ਆਪਾਂ ਇਹਨਾਂ ਨੂੰ ਬਣਾਉਣ ਦਾ ਕੰਮ ਕਰਦੇ ਹਾਂ ਕਿ ਇਹਨਾਂ ਨੂੰ ਆਪਾਂ ਬਣਾਉਣਾ ਕਿਵੇਂ ਆ। ਹੁਣ ਉਸੇ ਤੇਲ ਦੇ ਵਿੱਚੋਂ ਅਸੀਂ ਇੱਕ ਕੜਛੀ ਤੇਲ ਦੀ ਲੈ ਲਈ ਹੈ। ਪਹਿਲਾਂ ਲਸਣ ਪਾਵਾਂਗੇ ਅਸੀਂ, ਕੱਟਿਆ ਹੋਇਆ ਲਸਣ ਹੈ। ਲਸਣ ਤੋਂ ਬਿਨਾਂ ਇਹ ਮਨਚੂਰੀਅਨ ਜਿਹੜੇ ਆ ਇਹ ਅਧੂਰਾ ਹੀ ਕੰਮ ਰਹਿ ਜਾਂਦਾ ਏ, ਜ਼ਰੂਰ ਪਾਉਣਾ ਚਾਹੀਦਾ ਏ। ਅਤੇ ਆਪਾਂ ਹੁਣ ਲਸਣ ਨੂੰ ਥੋੜ੍ਹਾ ਜਿਹਾ ਪਕਾਵਾਂਗੇ ਪਹਿਲਾਂ, ਬਹੁਤਾ ਵੀ ਆਪਾਂ ਕਾਲਾ ਲਾਲ ਨਹੀਂ ਕਰਨਾ ਹੈਗਾ, ਥੋੜ੍ਹਾ ਜਿਹਾ ਹੀ ਪਕਾਉਣਾ ਬਸ। ਹੁਣ ਅਸੀਂ ਪਾਤਾ ਅਦਰਕ, ਬਰੀਕ ਕੱਟਿਆ ਹੋਇਆ ਅਦਰਕ ਪਾਤਾ ਏ। ਇਹਨਾਂ ਨੂੰ ਥੋੜ੍ਹਾ ਥੋੜ੍ਹਾ ਸੇਕ ਲਵਾ ਲਵਾਂਗੇ ਅਸੀਂ, ਕੱਚਾਪਨ ਮਾੜਾ ਮਾੜਾ ਦੂਰ ਕਰ ਲਵਾਂਗੇ ਇਹਨਾਂ ਦਾ ਵੀ। ਹੁਣ ਅਸੀਂ ਨਾ ਪੇਸਟ ਪਾ ਦਾਂਗੇ ਲਸਣ ਦਾ ਅਤੇ ਅਦਰਕ ਦਾ। ਬਹੁਤ ਹੀ ਟੇਸਟ ਹੁੰਦਾ ਇਹ, ਜਿਹੜਾ ਪੇਸਟ ਇਹਦੇ 'ਚ ਪੈ ਜਾਂਦਾ, ਇਹਦਾ ਟੇਸਟ ਬੜਾ ਵੱਧ ਜਾਂਦਾ ਆ।
ਆ ਹੁਣ ਕੱਟਿਆ ਹੋਇਆ ਪਿਆਜ਼ ਪਾ ਦੇਵਾਂਗੇ। ਬਹੁਤ ਜ਼ਿਆਦਾ ਨਹੀਂ ਸਾੜਨ ਡੇ, ਤੁਹਾਡੇ ਸਾਹਮਣੇ ਅਸੀਂ ਥੋੜ੍ਹੇ ਕੱਚੇਪਨ 'ਚ ਰੱਖਣ ਡੇ ਆ ਚੀਜ਼ਾਂ ਨੂੰ, ਕਿਉਂਕਿ ਇਹ ਬਣਦੇ ਹੀ ਇਸ ਤਰ੍ਹਾਂ ਆ, ਬਹੁਤੇ ਤੜਕੇ ਵਾਂਗਰ ਨਹੀਂ ਇਹਨਾਂ ਨੂੰ ਭੁੰਨਣਾ ਚਾਹੀਦਾ। ਹੁਣ ਆਹ ਦੋ ਹਰੀਆਂ ਮਿਰਚਾਂ, ਇੱਕ ਬਰੀਕ ਕੱਟੀ ਹੋਈ ਆ, ਇੱਕ ਆਪਾਂ ਲੰਬੇ ਆਕਾਰ 'ਚ ਕੱਟੀ ਹੋਈ ਆ, ਉਹ ਵੀ ਪਾਤੀਆਂ ਦੋਨੋਂ। ਮਿਰਚ ਜਿਹੜੀ ਆ ਉਹ ਆਪਣੇ ਸਵਾਦ ਅਨੁਸਾਰ ਪਾ ਪਾਣੀ ਚਾਹੀਦੀ ਆ, ਨਮਕ ਵੀ ਆਪਣੇ ਸਵਾਦ ਅਨੁਸਾਰ, ਕੋਈ ਜ਼ਿਆਦਾ ਖਾਂਦਾ, ਕੋਈ ਘੱਟ ਖਾਂਦਾ, ਇਸ ਕਰਕੇ ਆਪਣੇ ਹਿਸਾਬ ਨਾਲ ਪਾਣੀ ਚਾਹੀਦੀ ਆ। ਇਹ ਜੀ ਮੇਰੇ ਕੋਲ ਫੁੱਲ ਗੋਭੀ ਆ, ਇਹਨੂੰ ਮੈਂ ਕੱਦੂਕਸ ਕਰ ਲਿਆ ਸੀ ਫੁੱਲ ਗੋਭੀ ਨੂੰ, ਥੋੜ੍ਹਾ ਜਿਹਾ ਮਤਲਬ ਕਰਦਨਾ ਵੀ ਥੋੜ੍ਹਾ ਜਿਹਾ ਕਰ ਲਿਆ ਸੀ, ਕੱਟ ਲਿਆ ਸੀ। ਆਹ ਮੇਰੇ ਕੋਲ ਬੰਦ ਗੋਭੀ ਦੇ ਕੌਲੀ ਆ, ਇਹ ਵੀ ਪਾਤੀ ਮੈਂ, ਸਬਜ਼ੀਆਂ ਪਾਤੀਆਂ। ਆਹ ਮੇਰੇ ਕੋਲ ਗਾਜਰ ਆ, ਇਹ ਮੈਂ ਗਾਜਰ ਦੀ ਇੱਕ ਕੌਲੀ ਭਰੀ ਹੋਈ ਸੀ ਕੱਟ ਕੇ। ਇਹ ਮੇਰੇ ਕੋਲ ਹੈਗੀ ਸ਼ਿਮਲਾ ਮਿਰਚ, ਇਹ ਵੀ ਮੈਂ ਪਾ ਦੇਵਾਂਗੀ, ਕਿਉਂਕਿ ਸਬਜ਼ੀਆਂ ਜਿਹੜੀਆਂ ਉਹ ਗਰੇਵੀ ਦੇ ਵਿੱਚ ਬਹੁਤ ਹੀ ਵਧੀਆ ਲੱਗਦੀਆਂ ਨੇ। ਇਹਨਾਂ ਸਬਜ਼ੀਆਂ ਨੂੰ ਮੈਂ ਇੱਦਾਂ ਹੀ ਥੋੜ੍ਹਾ ਜਿਹਾ ਵਾ ਨਾ ਭੁੰਨ ਲਵਾਂਗੀ। ਇਸ ਤਰ੍ਹਾਂ ਹੀ ਮੈਂ ਤੇਲ ਦੇ ਵਿੱਚ ਹੀ ਥੋੜ੍ਹੀਆਂ ਥੋੜ੍ਹੀਆਂ ਭੁੰਨਾਂਗੀ ਇਹਨਾਂ ਨੂੰ, ਇਹਨਾਂ ਦਾ ਕੱਚਾਪਨ ਦੂਰ ਕਰਾਂਗੀ ਮੈਂ। ਮਨਚੂਰੀਅਨ ਬਣਦੇ ਬਹੁਤ ਸਵਾਦ ਨੇ, ਬਾਜ਼ਾਰ ਦੇ ਮਨਚੂਰੀਅਨ ਇਹਦੇ ਵਰਗੇ ਹੀ ਬਣਦੇ ਨੇ, ਦੇਖਿਓ ਤੁਸੀਂ, ਬਹੁਤ ਵਧੀਆ ਮਨਚੂਰੀਅਨ ਬਣਦੇ ਆ ਇਹ। ਆ ਦੇਖੋ, ਆਪਾਂ ਹੁਣ ਇੱਦਾਂ ਹੀ ਇਹਨਾਂ ਨੂੰ ਨਾ ਇਹਦਾ ਕੱਚਾਪਨ ਜਿਹੜਾ ਆ ਸਬਜ਼ੀ ਦਾ, ਸਬਜ਼ੀਆਂ ਦਾ ਆਪਾਂ ਦੂਰ ਕਰ ਦੇਵਾਂਗੇ ਭੁੰਨ ਭੁੰਨ ਕੇ। ਥੋੜ੍ਹੀਆਂ ਕਰੰਚੀ ਜਿਹੀਆਂ ਵੀ ਰੱਖਾਂਗੇ ਤੇ ਥੋੜ੍ਹਾ ਆਪਾਂ ਮਤਲਬ ਬਹੁਤ ਨਹੀਂ ਗਾਲਣੀਆਂ। ਹੁਣ ਅਸੀਂ ਪਾਤੀਆਂ ਕੁੱਟੀਆਂ ਹੋਈਆਂ ਕਾਲੀਆਂ ਮਿਰਚਾਂ ਇੱਕ ਚਮਚਾ। ਹੁਣ ਅਸੀਂ ਪਾਤਾ ਧਨੀਆ ਪਾਊਡਰ ਅੱਧਾ ਚਮਚਾ। ਹੁਣ ਜੀਰਾ ਪਾਊਡਰ ਪਾਤਾ ਜੀ ਅੱਧਾ ਚਮਚਾ। ਹੁਣ ਅਸੀਂ ਨਮਕ ਪਾਤਾ ਜੀ ਇੱਕ ਚਮਚਾ, ਥੋੜ੍ਹਾ ਜਿਹਾ ਘੱਟ ਹੀ ਇੱਕ ਚਮਚੇ ਨਾਲੋਂ ਵੀ। ਇਹ ਸਾਬਤ ਜੀਰਾ ਪਾਤਾ ਅਸੀਂ ਬਾਅਦ ਵਿੱਚ। ਸਾਬਤ ਜੀਰਾ ਇਸ ਕਰਕੇ ਕੱਚਾ ਪਾਇਆ ਕਿ ਇਹ ਕੱਚਾ ਟੇਸਟ ਬੜਾ ਹੀ ਦਿੰਦਾ ਇਹਦੇ ਵਿੱਚ, ਇਹ ਬਹੁਤ ਹੀ ਵਧੀਆ ਚੀਜ਼ ਬਣਦੀ ਆ। ਤੁਸੀਂ ਇਹਨਾਂ ਚੀਜ਼ਾਂ ਨੂੰ ਕਿਤੇ ਮੌਕਾ ਦਿਓ, ਇਸੇ ਤਰ੍ਹਾਂ ਇਸ ਰੈਸਪੀ ਨੂੰ ਕਿਤੇ ਮੌਕਾ ਦਿਓ, ਬਹੁਤ ਹੀ ਵਧੀਆ ਰੈਸਪੀ ਆ ਇਹ। ਇਹ ਚਿੱਲੀ ਫਲੇਕਸ ਆ ਜੀ, ਥੋੜ੍ਹੇ ਜਿਹੇ ਪਾਏ ਨੇ ਮੈਂ ਤਾਂ। ਥੋੜ੍ਹਾ ਜਿਹਾ ਆਪਾਂ ਢੱਕ ਦਿੰਨੇ ਆ, ਥੋੜ੍ਹਾ ਜਿਹਾ ਜਿਹੜੀਆਂ ਸਬਜ਼ੀਆਂ ਨੇ ਥੋੜ੍ਹੀਆਂ ਜਿਹੀਆਂ ਹੋ ਜਾਣਗੀਆਂ ਪੋਲੀਆਂ। ਹੁਣ ਫਿਰ ਹਿਲਾ ਦਿੰਨੇ ਆ ਥੋੜ੍ਹਾ ਜਿਹਾ ਇਹਨਾਂ ਨੂੰ। ਦੇਖੋ ਕਿੰਨੀ ਕਿੰਨੀ ਵਧੀਆ ਚੀਜ਼ ਹੈ ਸਬਜ਼ੀਆਂ। ਇੱਕ ਗੱਲ, ਸਬਜ਼ੀਆਂ ਹੋਰ ਵੀ ਪਾ ਸਕਦੇ ਆ ਆਪਾਂ, ਫਰਾਸਬੀਨ ਦੀਆਂ ਫਲੀਆਂ ਵੀ ਪਾ ਸਕਦੇ ਆ, ਮਸ਼ਰੂਮ ਵੀ ਪਾ ਸਕਦੇ ਆ ਵਿੱਚ, ਕੁਛ ਵੀ ਪਾ ਸਕਦੇ ਆ, ਇਹੋ ਜਿਹੀਆਂ ਸਬਜ਼ੀਆਂ ਪੈ ਜਾਂਦੀਆਂ ਨੇ। ਪਰ ਜਿਹੜੀਆਂ ਘਰ ਹੋਣ ਕਈ ਵਾਰੀ ਉਹ ਉਹਨਾਂ ਦੇ ਨਾਲ ਵੀ ਬਣ ਜਾਂਦਾ ਏ, ਏਡੀ ਕੋਈ ਗੱਲ ਨਹੀਂ ਆ। ਉਹ ਮੈਂ ਪਾਇਆ ਜੇ ਟਮਾਟੋ ਕੈਚਅਪ, ਇਹ ਟਮਾਟੋ ਸੋਸ। ਪਹਿਲਾਂ ਟਮਾਟੋ ਕੈਚਅਪ ਪਾਇਆ, ਹੁਣ ਟਮਾਟੋ ਸੋਸ ਪਾਇਆ ਅਤੇ ਆਹ ਮੈਂ ਗਰੀਨ ਚਟਨੀ ਪਾਉਣ ਲੱਗੀ ਹਾਂ ਹਰੀਆਂ ਮਿਰਚਾਂ ਦੀ।
ਆ ਥੋੜ੍ਹੀ ਥੋੜ੍ਹੀ ਇੱਕ ਇੱਕ ਚਮਚਾ ਸਾਰੀਆਂ ਚੀਜ਼ਾਂ ਪਾਤੀਆਂ ਨੇ। ਆਹ ਪਾਇਆ ਜੇ ਮੈਂ ਸੋਇਆ ਸੋਸ। ਇਹ ਸੋਇਆ ਸੋਸ ਜਿਹੜਾ ਆਪਣਾ ਕਲਰ ਲਿਆਏਗਾ। ਹੁਣ ਇਹਨੂੰ ਬਰਾਬਰ ਕਰ, ਇਹਨਾਂ ਦੇ ਜਿਹੜਾ ਟੇਸਟ ਆ ਉਹਨੂੰ ਬਰਾਬਰ ਕਰਨ ਵਾਸਤੇ ਇਹ ਮੈਂ ਸਿਰਕੇ ਦਾ ਇੱਕ ਚਮਚਾ ਪਾਇਆ ਹੈ, ਕਿਉਂਕਿ ਇਹ ਜਿਹੜੀਆਂ ਚੀਜ਼ਾਂ ਪਾਈਆਂ ਨੇ, ਇਹ ਸਾਰੀਆਂ ਚੀਜ਼ਾਂ ਦਾ ਜਿਹੜਾ ਟੇਸਟ ਹੈ ਨਾ, ਇਹਨੂੰ ਬਰਾਬਰ ਕਰਨਾ ਹੈ ਇਸ ਸਿਰਕੇ ਨੇ। ਤੇ ਸਿਰਕੇ ਦੇ ਟੇਸਟ ਨੂੰ ਵੀ ਅਜੇ ਇੱਕ ਹੋਰ ਚੀਜ਼ ਆ, ਉਹ ਪਏਗੀ ਤੇ ਫਿਰ ਉਹਦੇ ਨਾਲ ਬਰਾਬਰ ਹੋਊਗਾ ਉਹਦਾ ਟੇਸਟ ਵੀ। ਤੁਹਾਨੂੰ ਉਹ ਵੀ ਵਿਖਾਉਣੀ ਆ ਕਿਹੜੀ ਚੀਜ਼ ਹੈ। ਤੇ ਆਪਾਂ ਹੁਣ ਇਹਨੂੰ ਇੱਦਾਂ, ਇਹਦਾ ਮਤਲਬ ਜਿਹੜਾ ਆ, ਇਹਨੂੰ ਇੱਦਾਂ ਥੋੜ੍ਹਾ ਜਿਹਾ ਭੁੰਨਾਂਗੇ ਤੇ ਥੋੜ੍ਹਾ ਜਿਹਾ ਆਪਾਂ ਇਹਦੇ 'ਚ ਹੁਣ ਪਾਣੀ ਵੀ ਪਾਵਾਂਗੇ। ਇਹ ਸਾਡੇ ਕੋਲ ਕੌਰਨਫਲੋਰ ਆ, ਅਸੀਂ ਇਹ ਕੌਰਨਫਲਾਰ ਦੇ ਵਿੱਚ ਪਾਣੀ ਪਾ ਕੇ ਇਹਦਾ ਘੋਲ ਬਣਾ ਲਾਂਗੇ ਥੋੜ੍ਹਾ ਜਿਹਾ। ਉੱਦਾਂ ਇਹ ਢੇਲੀਆਂ ਬੜੀਆਂ ਛੇਤੀ ਬੱਝ ਜਾਂਦੀਆਂ ਨੇ ਇਹਦੀਆਂ। ਇਹਦਾ ਘੋਲ ਬਣਾਵਾਂਗੇ ਤੇ ਬਹੁਤ ਗਰੇਵੀ ਵਾਸਤੇ ਬੈਸਟ ਰਹੇਗਾ। ਇਹਦੀ ਗਰੇਵੀ ਬੜੀ ਵਧੀਆ ਬਣੇਗੀ ਫਿਰ। ਇਹ ਵੇਖੋ, ਇੱਕ ਢੇਲੀ ਨਹੀਂ ਰਹੀ ਇਹਦੇ ਅੰਦਰ। ਇਹ ਦੇਖੋ, ਥੋੜ੍ਹਾ ਜਿਹਾ ਆਪਾਂ ਪਾਣੀ ਪਾ ਲਿਆ ਏ। ਆਪਾਂ ਬਹੁਤੇ ਪਤਲੇ ਗਰੇਵੀ ਵਾਲੇ ਨਹੀਂ ਬਣਾਉਣੇ ਮਨਚੂਰੀਅਨ, ਸੁੱਕੇ ਸੁੱਕੇ ਥੋੜ੍ਹੇ ਥੋੜ੍ਹੇ ਬਹੁਤ ਹੀ ਵਧੀਆ ਲੱਗਦੇ ਆ। ਬਹੁਤ ਜ਼ਿਆਦਾ ਗਰੇਵੀ ਵਾਲੇ ਜਿਹੜੇ ਆ ਉਹ ਨਹੀਂ ਆ ਇਹ। ਇਹ ਉੱਦਾਂ ਵੀ ਖਾ ਸਕਦੇ ਹੋ, ਇਹ ਬਹੁਤ ਹੀ ਵਧੀਆ ਚੀਜ਼ ਬਣ ਰਹੀ ਆ। ਆਹ ਦੇਖੋ ਗਰੇਵੀ ਕਿੱਡੀ ਸੋਹਣੀ ਗਰੇਵੀ ਤਿਆਰ ਹੋਈ ਆ, ਦੇਖੋ, ਵੈਰੀ ਗੁੱਡ। ਹੁਣ ਆਪਾਂ ਇਹਦੇ 'ਚ ਪਾਉਂਦੇ ਆ ਘੋਲ। ਆਹ ਜਿਹੜਾ ਉਹਦਾ ਕੌਰਨਫਲਾਰ ਦਾ ਘੋਲ ਪਾਵਾਂਗੇ। ਆਹ ਦੇਖੋ, ਚਮਚਿਆਂ ਨਾਲ ਇਹ ਇੱਦਾਂ ਹੀ ਪੈਂਦਾ, ਕਿਉਂਕਿ ਇੱਕ ਦਾ ਯਕਦਮ ਨਹੀਂ ਇਹਨੂੰ ਪਾਉਣਾ ਚਾਹੀਦਾ, ਫਿਰ ਇਹ ਢੇਲੀਆਂ ਬੱਝ ਜਾਂਦੀਆਂ ਨੇ ਇਹਦੀਆਂ। ਤੇ ਆਪਾਂ ਇੱਦਾਂ ਕਰਕੇ ਵਿੱਚੇ ਨਾਲ ਹੀ ਹਿਲਾਈ ਜਾਵਾਂਗੇ, ਨਾਲ ਹੀ ਫਿਰ ਬਣ ਜਾਏਗਾ। ਆਹ ਦੇਖੋ ਕਿੰਨਾ ਸੋਹਣਾ ਗਰੇਵੀ ਨੂੰ ਇਹਨੇ ਕਰ ਦਿੱਤਾ। ਦੇਖੋ ਕਿੰਨੀ ਵਧੀਆ ਬਣ ਗਈ ਹੈ। ਹੁਣ ਆਪਾਂ ਇਹਦੇ ਵਿੱਚ ਮਨਚੂਰੀਅਨ ਪਾਵਾਂਗੇ, ਥੋੜ੍ਹਾ ਜਿਹਾ ਹਿਲਾਵਾਂਗੇ ਇਹਨੂੰ, ਫਿਰ ਇਹਦੇ ਵਿੱਚ ਆਪਾਂ ਮਨਚੂਰੀਅਨ ਪਾਵਾਂਗੇ। ਰਿਆੜ ਫੂਡ ਚੈਨਲ ਆ ਜੀ ਸਾਡਾ YouTube ਤੇ, ਸਬਸਕ੍ਰਾਈਬ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ, ਸ਼ੇਅਰ ਵੀ ਕਰ ਦਿਆ ਕਰੋ ਜੀ। ਆਹ ਦੇਖੋ ਜੀ, ਆਪਾਂ ਪਾਉਣ ਲੱਗੇ ਹਾਂ ਹੁਣ ਮਨਚੂਰੀਅਨ। ਤੁਸੀਂ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ, ਸਾਡਾ ਵੀ ਦਿਲ ਵਧਾਈ ਹੁੰਦੀ ਆ ਜੀ। ਸਾਡੇ ਚੈਨਲ ਨੂੰ ਬੜੀ ਸਪੋਰਟ ਮਿਲਦੀ ਆ, ਤੁਸੀਂ ਲਾਈਕ ਕਰਦੇ ਹੋ, ਸਪੋ ਦਿੰਦੇ ਹੋ, ਸਪੋਰਟ ਦਿੰਦੇ ਹੋ ਸਾਨੂੰ, ਤੇ ਬਹੁਤ ਵਧੀਆ ਲੱਗਦਾ ਜੀ ਸਾਨੂੰ।
ਜਿਹੜੇ ਭੈਣ ਭਰਾਵਾਂ ਨੇ ਸਬਸਕ੍ਰਾਈਬ ਕੀਤਾ ਵਾ, ਉਹਨਾਂ ਦਾ thank you, ਤੇ ਜਿਹੜੇ ਕਰਨ ਵਾਲੇ ਆ ਉਹਨਾਂ ਦਾ ਵੀ thank you, ਉਹ ਵੀ ਕਰ ਦੇਣਾ। ਆ ਇੱਕ ਚਮਚਾ ਭਰ ਕੇ ਚੀਨੀ ਪਾਤੀ ਆ ਜੀ ਮੈਂ ਮੈਂ ਇਹਦੇ ਵਿੱਚ ਤੁਹਾਡੇ ਸਾਹਮਣੇ, ਮਤਲਬ ਜਿਹੜਾ ਆ ਇਹਦਾ ਜਿਹੜਾ ਬੈਲੈਂਸ ਆ ਬਰਾਬਰ ਕਰਨਾ ਸੀ ਇਹਦੇ ਟੇਸਟ ਦਾ। ਫਿਰ ਚੀਨੀ ਦਾ ਚਮਚਾ ਤੇ ਇਹ ਮੰਗਦਾ ਹੀ ਮੰਗਦਾ ਸੀ, ਉੱਦਾਂ ਇਹ ਨਾ ਬਰਾਬਰ ਨਹੀਂ ਹੋਣਾ ਸੀ। ਹੁਣ ਬਹੁਤ ਹੀ ਟੇਸਟ ਵੱਧ ਗਿਆ ਤੇ ਬਹੁਤ ਹੀ ਵਧੀਆ ਬਣੇ ਨੇ। ਜਿਹੜੇ ਖਾਣਗੇ ਬਸ ਉਂਗਲਾਂ ਹੀ ਚੱਟਣਗੇ ਕਿ ਵਾਕਿਆ ਚੀਜ਼ ਬਣਾਈ ਹੈ ਤੇ ਵਾਕਿਆ ਹੀ ਬੈਸਟ ਬਣੀ ਹੈ। ਰਿਆੜ ਫੂਡ ਹੈ ਜੀ ਸਾਡਾ YouTube ਤੇ, ਜ਼ਰੂਰ ਸਬਸਕ੍ਰਾਈਬ ਕਰ ਦਿਆ ਕਰੋ ਜੀ, ਲਾਈਕ ਕਰ ਦਿਆ ਕਰੋ, ਬੜੀ ਮਿਹਰਬਾਨੀ ਜੀ ਤੁਹਾਡੀ। ਵੀਡੀਓ ਨੂੰ ਤੁਸੀਂ ਬਹੁਤ ਪਿਆਰ ਦਿੰਦੇ ਜੇ, ਇਦਾਂ ਹੀ ਤੁਸੀਂ ਸਾਡੀਆਂ ਵੀਡੀਓ ਵੇਖਿਆ ਕਰੋ, ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ ਜੀ। ਇਹ ਆਪਾਂ ਹੁਣ ਡੂੰਘੇ ਦੇ ਵਿੱਚ ਕੱਢ ਲਵਾਂਗੇ ਇਹਨੂੰ। ਆਹ ਦੇਖੋ, ਸਾਰੇ ਮਨਚੂਰੀਅਨ ਆਪਾਂ ਕੱਢ ਲਏ ਨੇ। ਵੇਖ ਲਓ, ਕੋਈ ਮਤਲਬ ਜਿੱਦਾਂ ਬਹੁਤੀ ਤਰੀ ਨਹੀਂ ਹੈਗੀ, ਬਹੁਤੇ ਸੁੱਕੇ ਸੁੱਕੇ ਨਹੀਂ ਹੈਗੇ। ਐਦਾਂ ਦੇ ਬਾਜ਼ਾਰੋਂ ਆਉਂਦੇ ਆ ਤੇ ਬਿਲਕੁਲ ਇਹੀ ਚੀਜ਼ ਆਉਂਦੇ ਆ, ਵੇਖ ਲਓ, ਤੇ ਐਦਾਂ ਹੀ ਬਣਦੇ ਆ। ਆ ਦੇਖੋ, ਇਹਦਾ ਪ੍ਰੋਸੀਜਰ ਜਿਹੜਾ ਆ ਸਾਰਾ ਇਹੀ ਆ। ਤੇ ਜਿਹੜੇ ਮਨਚੂਰੀਅਨ ਹੁੰਦੇ, ਅਸਲੀ ਜਿਹੜੀ ਰੈਸਪੀ ਆ ਉਹ ਇਹੀ ਆ, ਗੋਭੀ ਤੋਂ ਹੀ ਬਣਦੇ ਆ, ਬੰਦ ਗੋਭੀ ਦੇ ਹੀ ਬਣਦੇ ਆ। ਬਾਅਦ ਵਿੱਚ ਸਬਜ਼ੀਆਂ ਆਪਾਂ ਪਾਉਂਦੇ ਆ, ਉਹ ਚੀਜ਼ ਅਲੱਗ ਹੈ। ਥੋੜ੍ਹੀ ਗਾਰਨਿਸ਼ ਕਰ ਦਿੱਤੀ ਆ ਜੀ ਅਸੀਂ ਉੱਤੇ, ਤੇ ਬਹੁਤ ਹੀ ਵਧੀਆ ਆ ਤੇ ਬਹੁਤ ਵਧੀਆ ਰੈਸਪੀ ਆ ਜੀ। ਤੁਸੀਂ ਵੀ ਬਣਾਓ ਤੇ ਖਾਓ, ਅਸੀਂ ਵੀ ਖੁਸ਼ ਹੋਈਏ ਤੇ ਤੁਸੀਂ ਵੀ ਖੁਸ਼ ਹੋਵੋ ਜੀ। ਬਹੁਤ ਬਹੁਤ ਮਿਹਰਬਾਨੀ ਜੀ ਤੁਹਾਡੀ।